ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਗੱਲਬਾਤ ਕਰਨੇ ਹੜ੍ਹਾਂ ਬਾਰੇ, ਜੋ ਪਿੱਛੇ ਹੜ੍ਹ ਆਏ ਸੀ। ਆ ਕਰਨੇ ਆ ਵੀਰ ਨਾਲ ਗੱਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ।
ਹੋਰ ਸੁਣਾਓ, ਠੀਕ ਠਾਕ?
ਹਾਂਜੀ।
ਤੇ ਆਪ ਪਿੰਡ ਕਿਹੜਾ ਆਪਣਾ?
ਆ ਪਿੰਡ ਹੜਰ ਕਲਾਂ ਜੋ।
ਹਾਂਜੀ, ਤਹਿਸੀਲ?
ਲਾਗੇ ਚਮਿਆਰੀ।
ਠੀਕ ਹੈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ।
ਇੱਥੇ ਬਹੁਤ ਪਾਣੀ ਆਇਆ ਸੀ?
ਪਾਣੀ ਆ ਜਿਹੜੀ ਪੈਲੀ ਆ ਨਾ, ਤੇ ਕਿਸ਼ਤੀਆਂ ਚੱਲਦੀਆਂ ਨੇ।
ਹਾਂਜੀ। ਅੱਛਾ ਅੱਛਾ, ਇੱਧਰ ਤੋੜ ਹੀ ਉਹ ਡੇਰੇ ਜਿਹੜੇ ਨੇ ਠੀਕ ਆ।
ਹਾਂਜੀ। ਤੋੜ ਹੀ ਡੇਰੇ ਤੱਕ ਜਾਂਦੀਆਂ। ਹਾਂਜੀ।
ਹੋਰ ਕੋਈ ਬਚੀ ਫਸਲ ਕਿ ਜਾਂ?
ਫਸਲ ਇੱਕ ਮੁੰਜਰ ਨੂੰ ਨਹੀਂ ਬਚੀ ਝੋਨੇ ਦੀ।
ਠੀਕ ਹੈ, ਠੀਕ ਹੈ।
ਹਾਂਜੀ।
ਆਹ ਨਦੀ ਆ?
ਨਹੀਂ, ਆ ਸੱਕੀ ਜੇ।
ਅੱਛਾ, ਇਹੋ ਚੜ੍ਹਦਾ ਪਾਣੀ?
ਇਹੋ ਹੀ ਆ ਬਈ, ਹੁਣ ਹੁਣ ਵੇਖ ਲਓ ਮਾਸਾ ਪਾਣੀ ਨਹੀਂ ਜੋ।
ਠੀਕ ਹੈ, ਉਹ ਰੇਤ ਚੜ੍ਹ ਗਈ ਜਾਂਦੀ।
ਹਾਂਜੀ।
ਬਹੁਤ ਨੁਕਸਾਨ ਹੋਇਆ ਵੀਰ, ਹੈਂ?
ਹਾਂਜੀ।
ਹੋਰ ਭੈਣ ਭਰਾਵਾਂ ਨੇ ਕੋਈ ਕੀਤੀ ਮਦਦ ਆਪਣੀ?
ਬੜੀ ਮਦਦ ਕੀਤੀ।
ਠੀਕ ਹੈ, ਠੀਕ ਹੈ।
ਹਾਂਜੀ।
ਤੁਹਾਡੇ ਕਿਸ਼ਤੀਆਂ ਕਿੱਥੇ ਆਉਂਦੀਆਂ?
ਆਹ ਬੂਹੇ ਗਾੜੀ ਆ ਜਾਂਦੀਆਂ ਨੇ।
ਠੀਕ ਆ, ਉਹ ਬੂਹੇ ਗਾੜੀ।
ਹਾਂਜੀ।
ਫੇਰ ਬਹੁਤ ਮਾੜਾ ਹੈ।
ਹਾਂਜੀ, ਮੈਂ ਤੇ ਇੱਕੋ ਗੱਲ ਕਹਿਣਾ, ਹੁਣ ਇਹੋ ਜਿਹੀ ਕਦੀ ਆਫਤ ਨਾ ਆਵੇ ਬਸ।
ਚਲੋ ਆਹੋ, ਮਹਾਰਾਜ ਗੁਰੂ ਰਾਮਦਾਸ ਨਾ ਇਹੋ ਜਿਹੀ ਆਫਤ ਲਿਆਵੇ।
ਹਾਂਜੀ। ਹੁਣ ਕਈਆਂ ਲੋਕਾਂ ਨੇ ਆਸ ਰੱਖੀ ਸੀ ਝੋਨੇ ਤੋਂ ਆਹ ਕਰਾਂਗੇ, ਆਹ ਕਰਾਂਗੇ, ਹੁਣ ਝੋਨਾ ਹੀ ਨਹੀਂ ਬਚਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਸਹੀ ਗੱਲ ਤੁਹਾਡੀ।
ਹਾਂਜੀ। ਹਾਂਜੀ।
ਚਲੋ ਕੋਈ ਨਹੀਂ, ਜੋ ਗੁਰੂ ਰਾਮਦਾਸ ਕਰਦਾ ਉਹ ਫਿਰ ਤੈਨੂੰ ਪਤਾ ਚੰਗਾ ਹੀ ਕਰਦਾ ਵਾ।
ਹਾਂਜੀ ਹਾਂਜੀ।
ਭੈਣ ਭਰਾਵਾਂ ਫਿਰ ਬਹੁਤ ਮਦਦ ਕੀਤੀ ਹੈ।
ਬੜੀ ਬੜੀ। ਇਹ ਚ ਪੱਠੇ ਏਡੀ ਏਡੀ ਲੱਭਦਾ ਨਹੀਂ ਕੋਈ ਹੁਣ ਬਾਅਦ ਚ।
ਚਲੋ। ਠੀਕ ਹੈ, ਠੀਕ ਹੈ। ਹੁਣ ਇਹ 'ਚ ਕੀ ਬੀਜਿਆ ਜੇ?
ਹੁਣ ਇਹ ਚ ਫੇਰ ਪੱਠੇ ਬੀਜੇ।
ਠੀਕ ਹੈ।
ਹਾਂਜੀ।
ਉਹ ਝੋਨੇ ਹਰੇ ਨੇ ਕਿ ਬਚੇ ਆ ਕਿ ਜਾਂ ਵੈਸੇ ਹੀ ਆ?
ਨਹੀਂ, ਉਹ ਉਦਾਂ ਹੀ ਮਾੜੇ ਮੋਟੇ ਜਾ।
ਠੀਕ ਹੈ, ਠੀਕ ਹੈ।
ਹਾਂਜੀ।
ਉਹ ਗਾੜੀ ਤੋੜ ਝੋਨੇ ਸੀ?
ਹਾਂਜੀ, ਉਹ ਜਿਹੜੀਆਂ ਮੜੀਆਂ ਨਹੀਂ, ਉਹ ਬਸ ਮਾੜੀਆਂ ਮਾੜੀਆਂ ਦੀਦੀਆਂ, ਇੰਨਾ ਪਾਣੀ ਚੜ ਗਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਨੁਕਸਾਨ ਹੋ ਗਿਆ ਹੈ।
ਬੜਾ ਨੁਕਸਾਨ ਹੋਇਆ ਜੀ।
ਠੀਕ ਹੈ। ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਹੋਰ ਮੈਂ ਮੈਂ ਇੱਕੋ ਗੱਲ ਕਹਿਣਾ, ਹੁਣ ਇਹੋ ਜਿਹੀ ਕਦੀ ਆਫਤ ਨਾ ਆਵੇ ਬਸ।
ਠੀਕ ਹੈ, ਚਲੋ ਰੱਬ ਦਾ ਨਾਂ ਲਈਏ ਹੈਂ।
ਹਾਂਜੀ। ਰੱਬ ਦਾ ਹੀ ਨਾਂ।
ਨਾ ਕਿਸੇ ਦਾ ਮਾੜਾ ਕਰੀਏ ਤੇ ਨਾ ਕੋਈ ਸੱਚੇ ਪਾਤਸ਼ਾਹ ਕਿਸੇ ਦਾ ਕਰੇ।
ਹਾਂਜੀ ਹਾਂਜੀ। ਹਾਂਜੀ।
ਠੀਕ ਆ। ਹੋਰ ਕੋਈ ਬੇਨਤੀ ਕਰਨੀ ਚਾਹੁੰਦੇ?
ਹੋਰ ਬਸ ਇਹੋ ਮੈਂ ਕਹਿਣਾ ਏ, ਇਹ ਜਦੋਂ ਹੜ੍ਹ ਆਏ ਉਹਦਾ ਸਮਾਨ ਬੜਾ ਲੋਕਾਂ ਰੁੜਿਆ, ਦੋ ਪੇਟੀਆਂ ਵੀ ਰੁੜ ਕੇ ਗਈਆਂ ਹੈ ਜੀ।
ਠੀਕ ਹੈ, ਠੀਕ ਹੈ।
ਇੱਕ ਬੈਂਚ ਵੀ ਆਇਆ ਰੁੜ ਕੇ।
ਠੀਕ ਹੈ।
ਹਾਂਜੀ।
ਚਲੋ ਠੀਕ ਹੈ, ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।